Daily post Punjabi ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਜੀ, ਮੈਂ ਹਾਂ ਸੁਖਦਲੇ। ਤਾਂ ਇੱਕ ਡੀਸੀਪੀ ਦੇ ਵੱਲੋਂ ਇੱਕ ਵਿਦਿਆਰਥੀ ਦੀ ਮਦਦ ਕੀਤੀ ਗਿਆ ਜਾਂ ਕਹਿ ਲਈਏ ਕਿ ਉਸ ਦਾ ਭਵਿੱਖ ਬਚਾਇਆ ਗਿਆ। ਦੱਸੀਏ ਕਿ ਅੱਜ CET ਦਾ ਪੇਪਰ ਹੋਣਾ ਸੀ, ਪਰ CET ਦਾ ਜੋ ਵਿਦਿਆਰਥੀ ਪੇਪਰ ਦੇਣ ਪਹੁੰਚਿਆ ਸੀ, ਉਹ ਗਲਤ ਸੈਂਟਰ ਦੇ ਉੱਪਰ ਪਹੁੰਚ ਜਾਂਦਾ, ਜਿਸ ਤੋਂ ਬਾਅਦ ਜਦੋਂ ਉਹ ਆਪਣਾ ਰੋਲ ਨੰਬਰ ਬਾਰ-ਬਾਰ ਚੈੱਕ ਕਰ ਰਿਹਾ ਸੀ ਤੇ ਉਸ ਨੂੰ ਕਿਤੇ ਵੀ ਆਪਣਾ ਰੋਲ ਨੰਬਰ ਨਹੀਂ ਲੱਭ ਰਿਹਾ ਸੀ, ਤਾਂ ਇਸੇ ਦੌਰਾਨ ਮੌਕੇ ਦੇ ਉੱਪਰ ਮਹਿਲਾ ਡੀਸੀਪੀ ਪਹੁੰਚ ਜਾਂਦੇ ਨੇ, ਜਿਨ੍ਹਾਂ ਦੇ ਵੱਲੋਂ ਫਿਰ ਉਸ ਵਿਦਿਆਰਥੀ ਦੀ ਮਦਦ ਕੀਤੀ ਜਾਂਦੀ ਆ ਤੇ ਆਪਣੀ ਗੱਡੀ ਦੇ ਜ਼ਰੀਏ ਉਸ ਨੂੰ ਸਹੀ ਪ੍ਰੀਖਿਆ ਕੇਂਦਰ ਤੇ ਪਹੁੰਚਾਇਆ ਜਾਂਦਾ। ਤਾਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਦੱਸਦੀਏ ਕਿ ਮਹਿਲਾ ਡੀਸੀਪੀ ਦੇ ਵੱਲੋਂ ਜੋ ਇਸ ਵਿਦਿਆਰਥੀ ਦੀ ਮਦਦ ਕੀਤੀ ਗਿਆ।
ਐਡਰੈਸ ਪੁੱਛ ਲਓ, ਸੈਕਟਰ ਪੰਦਰਾਂ ਦਾ, ਸੈਕਟਰ ਪੰਦਰਾਂ ਐਡਰੈਸ।